ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਰਾਮਟੈਕਸ ਦੇ ਬਹੁਤ ਪਿਆਰੇ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ, ਜਿਨ੍ਹਾਂ ਦੇ ਤੁਹਾਡੇ ਬਹੁਤ ਜ਼ਿਆਦਾ ਮੈਸੇਜ ਆਉਂਦੇ ਆ। ਆਪਾਂ ਫੋਟੋ ਪਾਣਾ ਥੋੜਾ ਜਿਹਾ ਮੁਸ਼ਕਿਲ ਹੁੰਦਾ ਆ ਤੇ ਤੁਸੀਂ ਪੁੱਛਦੇ ਇਹਦੇ ਚ ਕਲਰ ਆਪਸ਼ਨ ਹੈ, ਜਿੰਨਾ ਮੇਰੇ ਕੋਲ ਸਟਾਕ ਹੈਗਾ ਸਾਰਾ ਪਾ ਰਹੇ ਹਾਂ ਤੇ ਅੱਜ ਤੁਹਾਨੂੰ ਬਹੁਤ ਹੀ ਪਿਆਰੇ ਜਿਹੇ ਰੇਟ ਤੇ ਦੇ ਰਹੇ ਹਾਂ ਆਪਾਂ ਰਾਮਟੈਕਸ ਦਾ ਪਸ਼ਮੀਨਾ ਸੱਤ ਸੌ ਪੰਜਾਹ ਚ। ਠੀਕ ਹੈ ਜੀ, ਇੱਕ ਦੀ ਸ਼ਿਪਿੰਗ ਪੰਜਾਹ, ਦੋ ਦੀ ਸੱਤਰ, ਦੋ ਤੋਂ ਵੱਧ ਤੁਹਾਡੀ ਫ੍ਰੀ ਸ਼ਿਪਿੰਗ ਰਹੇਗੀ। ਤੇ ਜਿਹੜੇ ਆਪਾਂ ਨੇ ਕੱਲ ਵਾਲੀ ਵੀਡੀਓ ਚ ਪਾਏ ਸੀ ਪੰਜ ਸੌ ਪੰਜਾਹ ਦੇ ਸੂਟ ਹਨਾ, ਅਲਪਾਈਨ ਫੈਬਰਿਕ ਦੇ ਪੰਜ ਸੌ ਪੰਜਾਹ ਚ, ਉਹਦੇ ਚ ਮੇਰੇ ਕੋਲ ਅੱਠ ਦਸ ਪੀਸ ਹੀ ਬਚੇ ਆ। ਕੱਲ ਮੇਰੇ ਖਿਆਲ ਸੱਤਰ ਅੱਸੀ ਪੀਸ ਸੀ, ਅੱਠ ਦਸ ਹੀ ਪੀਸ ਬਚੇ ਆ। ਉਹ ਮੈਂ ਤੁਹਾਨੂੰ ਫੋਟੋ ਦਿਖਾ ਵੀਡੀਓ ਚ ਦਿਖਾ ਦੂੰਗੀ, ਜਿਹੜਾ ਤੁਸੀਂ ਬੁੱਕ ਕਰਾਣਾ ਕਰਾ ਸਕਦੇ ਆ। ਠੀਕ ਹੈ ਜੀ। ਦੇਖੋ ਜੀ, ਆਪਣਾ ਸਭ ਤੋਂ ਪਹਿਲਾਂ ਸੱਤ ਸੌ ਪੰਜਾਹ ਦੀ ਰੇਂਜ ਰਹੇਗੀ, ਰਾਮਟੈਕਸ ਬ੍ਰਾਂਡ ਰਹੇਗਾ ਜੀ। ਆ ਲਓ ਇਸ ਟਾਈਪ ਦਾ, ਠੀਕ ਹੈ। ਜੇ ਤੁਸੀਂ ਆਲ ਓਵਰ ਲਓਗੇ ਜੀ ਅੱਠ ਸੌ ਰੁਪਏ ਦਾ ਪਏਗਾ, ਜੇ ਇਦਾਂ ਹੀ ਮੈਚਿੰਗ ਲੈ ਰਹੇ ਆ ਸਾਢੇ ਸੱਤ ਸੌ ਰੁਪਏ ਦਾ ਪਏਗਾ। ਹੁਣ ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਕਿਸੇ ਵੀ ਤਰ੍ਹਾਂ ਇਹਨੂੰ ਲੈ ਸਕਦੇ ਆ। ਆ ਲਓ ਜੀ, ਆ ਦੇਖੋ, ਠੀਕ ਹੈ। ਲਓ ਜੀ, ਚੰਗੀ ਤਰ੍ਹਾਂ ਆਪਣਾ ਰੰਗ ਦੇਖੀ ਜਾਓ, ਬਹੁਤ ਸੋਹਣਾ ਰੰਗ ਹੈ, ਬਹੁਤ ਪਿਆਰਾ ਪ੍ਰਿੰਟ ਹੈ, ਰਾਮਟੈਕਸ ਬ੍ਰਾਂਡ ਦਾ ਕੱਪੜਾ ਆ, ਉਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਦੇਖੋ ਜੀ, ਕੰਨੀ ਤੇ ਕਿਸੇ ਕਿਸੇ ਤੇ ਰਾਮਟੈਕਸ ਦੀ ਮੋਹਰ ਹੁੰਦੀ ਹੈ, ਕਿਸੇ ਕਿਸੇ ਦੀ ਨਹੀਂ ਹੁੰਦੀ। ਜੇ ਤਾਂ ਤੁਹਾਨੂੰ ਸਾਡੇ ਤੇ ਭਰੋਸਾ ਹੈ ਜੀ, ਫਿਰ ਤਾਂ ਦੇਖੋ ਬੁੱਕ ਕਰਾਇਆ ਕਰੋ। ਫਿਰ ਕਈ ਵਾਰੀ ਕਸਟਮਰ ਕਹਿੰਦਾ ਹੈ ਜੀ ਵੀ ਕੰਨੀ ਤੇ ਨਹੀਂ ਆ ਰਿਹਾ, ਉਹ ਹੈ ਨਾ, ਤਾਂ ਜੀ ਆਪਾਂ ਗਲਤ ਕੰਮ ਕਰਦੇ ਹਾਂ। ਰਾਮਟੈਕਸ ਦਾ ਕਹਿ ਕੇ ਵੇਚਦੇ ਹਾਂ, ਰਾਮਟੈਕਸ ਦਾ ਹੀ ਲੈ ਕੇ ਆਉਂਦੇ ਹਾਂ। ਹੁੰਦਾ ਹੈ ਕਈ ਵਾਰੀ ਫੈਕਟਰੀ ਤੋਂ ਹੀ ਮੋਹਰ ਨਹੀਂ ਹੁੰਦੀ, ਉਹਦਾ ਫਿਰ ਸਾਡੇ ਕੋਲ ਵੀ ਕੋਈ ਜਵਾਬ ਨਹੀਂ ਹੁੰਦਾ ਹੈ ਨਾ। ਵੈਸੇ ਮੈਕਸਿਮਮ ਹੁੰਦਾ ਹੀ ਆ ਜੀ, ਆ ਦੇਖੋ, ਵੈਸੇ ਮੈਕਸਿਮਮ ਹੁੰਦਾ ਹੀ ਆ। ਹੁਣ ਮੈਂ ਬਾਰ-ਬਾਰ ਇਹ ਨਹੀਂ ਦੱਸ ਸਕਦੀ ਹੈ ਨਾ ਵੀ ਇਸ ਤੇ ਹੈ ਕੰਨੀ ਤੇ ਨਹੀਂ ਹੈ, ਪਰ ਤੁਹਾਡੇ ਸਾਹਮਣੇ ਸਾਡਾ ਸਾਰਾ ਕੱਪੜਾ ਖੁੱਲਦਾ ਹੈ ਜੀ। ਇਹ ਵੀ ਪਹਿਲਾਂ ਅਸੀਂ ਵੀਡੀਓ 'ਚ ਪਾਏ ਹੋਏ ਆ ਇਦਾਂ ਦੇ, ਆ ਦੇਖੋ, ਠੀਕ ਹੈ। ਇੱਕ ਪ੍ਰਿੰਟ ਆਇਆ ਜੀ, ਦੇਖੋ, ਸੌਰੀ, ਇਹ ਸ਼ਰਟ ਆ ਡਾਰਕ, ਇਹ ਲਾਈਟ ਸਲਵਾਰ ਹੈ। ਜੇ ਕਿਸੇ ਨੂੰ ਲਾਈਟ ਹੀ ਚਾਹੀਦਾ ਇਹੋ ਜਿਹਾ ਕੱਪੜਾ ਜੀ, ਆਰਾਮ ਨਾਲ ਹੜਾਉਣ ਵਾਲਾ ਕੱਪੜਾ। ਆ ਦੇਖੋ, ਬਹੁਤ ਪਿਆਰਾ ਜਿਹਾ ਰਾਮਟੈਕਸ ਬ੍ਰਾਂਡ ਦਾ ਆ ਜੀ। ਇਹ ਸਲਵਾਰ ਹੈ, ਕੱਪੜਾ ਉਦਾਂ ਦਾ ਨਹੀਂ ਹੈ, ਮੋਟਾ ਮੋਟਾ ਜਿਹਾ, ਮਤਲਬ ਇਹ ਆਰਾਮ ਨਾਲ ਜਿੱਥੇ ਥੋੜੀ ਘੱਟ ਠੰਡ ਪੈਂਦੀ ਹੈ ਨਾ, ਉੱਥੇ ਇਹ ਕੱਪੜਾ ਆਰਾਮ ਨਾਲ ਵੇਅਰ ਕਰਿਆ ਜਾ ਸਕਦਾ ਆ। ਦੇਖੋ ਜੀ, ਇਹਨੂੰ ਆਲ ਓਵਰ ਲੈਣਾ ਆਲ ਓਵਰ ਲੈ ਲਓ, ਛੋਟੀ ਛੋਟੀ ਬੁੱਟੀਆਂ ਵਾਲੇ ਨੂੰ ਮੈਚਿੰਗ ਲੈਣਾ ਹੈ ਤੁਹਾਡੀ ਮਰਜ਼ੀ। ਆ ਦੇਖੋ ਜੀ, ਠੀਕ ਹੈ, ਸੱਤ ਸੌ ਪੰਜਾਹ ਰਹੇਗਾ ਮੈਚਿੰਗ ਦਾ, ਅੱਠ ਸੌ ਰਹੇਗਾ ਆਲ ਓਵਰ ਦਾ। ਕਿਸੇ ਵੀ ਤਰ੍ਹਾਂ ਤੁਸੀਂ ਸੂਟ ਲੈ ਸਕਦੇ ਹੋ ਜੀ। ਆ ਦੇਖੋ, ਠੀਕ ਹੈ। ਹੁਣ ਇਹ ਆਲ ਓਵਰ ਸ਼ੁਰੂ ਹੋ ਗਏ ਜੀ। ਇਹਨਾਂ ਦਾ ਰੇਟ ਰਹੇਗਾ ਅੱਠ ਸੌ ਰੁਪਇਆ। ਆ ਵੇਖੋ, ਪੂਰਾ ਆਲ ਓਵਰ, ਰਾਮਟੈਕਸ ਦੀ ਮੋਹਰ ਹੈ, ਸਾਰੇ ਤੇ ਹੀ ਆ ਜੀ, ਹੈ ਨਾ, ਪੂਰੇ ਤੇ ਹੀ ਲੱਗੀ ਹੋਈ ਹੈ ਇਹਨਾਂ ਦੇ ਤਾਂ। ਇੱਕ ਕਲਰ ਇਹਦੇ ਵਿੱਚ ਆ ਹੈ, ਇਹ ਆਲ ਓਵਰ ਸੂਟ ਹੈ ਜੀ। ਅੱਠ ਸੌ ਰੁਪਏ ਰੇਟ ਰਹੇਗਾ ਆਲ ਓਵਰ ਦਾ, ਸੱਤ ਸੌ ਪੰਜਾਹ ਰਹੇਗਾ ਮੈਚਿੰਗ ਦਾ। ਆ ਦੇਖੋ, ਇਹ ਔਰੇਂਜ ਜੀ ਸ਼ੇਡ ਹੈ, ਬੜੀ ਸੋਹਣੀ, ਰਸਟ ਜਿਹਾ ਕਲਰ ਹੁੰਦਾ ਹੈ ਨਾ ਜਿਹੜਾ, ਉਹ ਕਲਰ ਹੈ। ਪੂਰਾ ਆਲ ਓਵਰ ਸੂਟ ਹੈ ਜੀ ਇਹ। ਇੱਕ ਇਹਦੇ ਵਿੱਚ ਹੈਗਾ ਜੀ ਫਿਰੋਜ਼ੀ ਕਲਰ। ਠੀਕ ਹੈ, ਇਹ ਤੁਹਾਨੂੰ ਮੈਂ ਆਲ ਓਵਰ ਦਿਖਾਏ ਹੈ ਤੇ ਹੁਣ ਥੋੜੇ ਜਿਹੇ ਮੈਚਿੰਗ ਹੋਰ ਪਏ ਆ ਜੀ, ਉਹ ਵੀ ਦਿਖਾਉਂਦੇ ਆ। ਰੇਟ ਮੈਂ ਤੁਹਾਨੂੰ ਦੱਸਤਾ ਸੱਤ ਸੌ ਪੰਜਾਹ ਤੇ ਅੱਠ ਸੌ। ਆ ਲਓ ਜੀ, ਇਹ ਮੈਚਿੰਗ ਹੈ ਇਹਦੇ ਨਾਲ। ਇਹ ਤੁਹਾਡੇ ਕੋਲ ਆਪਸ਼ਨ ਹੈ, ਤੁਸੀਂ ਕਿਸੇ ਵੀ ਤਰ੍ਹਾਂ ਇਹਨੂੰ ਲੈ ਸਕਦੇ ਹੋ। ਇਹ ਸਲਵਾਰ ਹੈ, ਇਹ ਸ਼ਰਟ ਹੈ। ਆ ਦੇਖੋ, ਠੀਕ ਹੈ, ਬਹੁਤ ਪਿਆਰਾ ਜਿਹਾ ਕੱਪੜਾ ਆ, ਹੰਢਾਉਣ ਵਾਲਾ ਕੱਪੜਾ ਆ। ਕਈ ਵਾਰੀ ਘਰੇ ਚੁੰਨੀਆਂ ਹੁੰਦੀਆਂ, ਰੀਡਾਈ ਕਰਾ ਕੇ ਬਹੁਤ ਪਿਆਰੇ ਜਿਹੇ ਸਟੱਫ ਦਾ ਬੜਾ ਸੋਹਣਾ ਸੂਟ ਬਣਨਾ ਹੈ। ਰਾਮਟੈਕਸ ਬ੍ਰਾਂਡ ਦਾ ਕਿਤੇ ਨਹੀਂ ਮਿਲ ਸਕਦਾ ਜੀ। ਸੱਤ ਸੌ ਪੰਜਾਹ ਚ ਦੇ ਰਹੇ ਹਾਂ ਤੁਹਾਨੂੰ ਇਹ ਵਾਲੇ ਪੀਸ ਆਪਣੇ ਪਿਆਰੇ ਪਿਆਰੇ ਕਸਟਮਰਸ ਵਾਸਤੇ, ਜਿਹੜੇ ਭਰੋਸਾ ਕਰਕੇ ਸਾਡੇ ਨਾਲ ਜੁੜੇ ਹੋਏ ਆ। ਦੇਖੋ ਜੀ, ਠੀਕ ਹੈ, ਬਹੁਤ ਸੋਹਣਾ। ਇੱਕ ਇਹ ਆ ਜੀ, ਇਹ ਸਲਵਾਰ ਹੈ, ਇਹ ਤੁਹਾਨੂੰ ਸ਼ਰਟ ਮਿਲ ਰਹੀ ਹੈ। ਕੋਟ ਸੈੱਟ ਬਣਵਾਓ, ਲੌਂਗ ਕੁਰਤੀ ਸਟਾਈਲ ਬਣਾਓ, ਵਿਦਆਊਟ ਦੁਪੱਟਾ ਜਿਹੜੀ ਕੁਰਤੀ ਸਟਾਈਲ ਬਣਦੇ ਆ, ਉਹ ਵੀ ਤੁਸੀਂ ਇਹਨਾਂ ਦਾ ਬਣਵਾ ਸਕਦੇ ਆ, ਕਿਉਂਕਿ ਕੱਪੜਾ ਇੰਨਾ ਸੁਪੀਰੀਅਰ ਹੈ, ਪਾਉਂਗੇ ਤੇ ਯਾਦ ਕਰੋਗੇ, ਇਹੋ ਜਿਹਾ ਕੱਪੜਾ ਆ ਜੀ। ਠੀਕ ਹੈ, ਸਕਰੀਨਸ਼ਾਟ ਲੈ ਲੈਣਾ ਆਪਣਾ ਚੰਗੀ ਤਰ੍ਹਾਂ। ਇੱਕ ਤੁਹਾਨੂੰ ਹੋਰ ਦਿਖਾ ਰਹੀ ਹਾਂ। ਇੱਕ ਸੂਟ ਨਾ ਇਹ ਸੀ ਜੀ, ਇਹ ਕਿਸੇ ਕਸਟਮਰ ਨੇ, ਦੀਦੀ ਨੇ ਕਿਸੇ ਨੇ ਦਿਖਾਇਆ ਹੋਇਆ ਸੀ, ਕਿਸੇ ਵਜ੍ਹਾ ਕਰਕੇ ਉਹ ਨਹੀਂ ਲੈ ਪਾਏ। ਪਹਿਲਾਂ ਅਸੀਂ ਸਭ ਨੂੰ ਮਨਾ ਕਰਿਆ ਜੀ ਸੂਟ ਵਾਸਤੇ, ਹੁਣ ਜਿਨ੍ਹਾਂ ਨੂੰ ਨੀਡ ਸੀ ਪਲੀਜ਼ ਉਹ ਦੇਖ ਲੈਣਾ। ਠੀਕ ਹੈ ਜੀ, ਇਹ ਸਿੰਗਲ ਹੀ ਪੀਸ ਸੀ ਮੇਰੇ ਕੋਲ। ਪਹਿਲਾਂ ਅਸੀਂ ਸਭ ਨੂੰ ਮਨਾ ਹੀ ਕਰਿਆ ਇਸ ਸੂਟ ਵਾਸਤੇ, ਕਿਉਂਕਿ ਮੇਰੇ ਕੋਲ ਸਿੰਗਲ ਹੀ ਸੀ। ਜਿਹਨੂੰ ਚਾਹੀਦਾ ਆ ਮੈਸੇਜ ਕਰ ਦੇਣਾ ਜੀ। ਠੀਕ ਹੈ, ਹੁਣ ਦੇਖੋ ਜੀ, ਜਿਹੜੇ ਆਪਾਂ ਨੇ ਕੱਲ ਪਾਏ ਉਹਦੇ ਵਿੱਚ ਕਲਰ ਦੇਖ ਲਓ ਜੀ। ਇੱਕ ਤਾਂ ਬਲੂ ਮਿਲੂਗਾ ਤੁਹਾਨੂੰ, ਕਿਉਂਕਿ ਇਹਨਾਂ ਦੇ ਪਤਾ ਕੀ ਹੁੰਦਾ ਜੀ, ਮੈਸੇਜ ਕਾਫੀ ਆਉਂਦੇ ਰਹਿੰਦੇ ਆ ਹਨਾ, ਤੁਹਾਨੂੰ ਵੀ ਕਲੀਅਰ ਜਿਹਾ ਹੋ ਜਾਂਦਾ ਵੀ ਇਹ ਚੀਜ਼ ਆਪਣੇ ਕੋਲ ਹੈਗੀ ਹੈ। ਇੱਕ ਇਹ green colour, B L M brand ਦੇ ਆ। ਠੀਕ ਹੈ ਜੀ, ਬਹੁਤ ਪਿਆਰਾ ਫੈਬਰਿਕ ਹੈ, ਨਾ ਇਹਦੇ ਤੇ ਬੂਰ ਆਣਾ, ਨਾ ਛਿੱਜਣਾ, ਨਾ ਫਟਣਾ। ਜਿੱਥੇ ਘੱਟ ਠੰਡ ਪੈਂਦੀ ਹੈ ਉਹਨਾਂ ਵਾਸਤੇ ਬਹੁਤ ਸੋਹਣਾ। ਠੀਕ ਹੈ ਜੀ, ਇੱਕ ਇਹਦੇ ਵਿੱਚ ਗ੍ਰੀਨ ਚ ਡੱਬੀਆਂ ਵਾਲਾ ਆ, ਦੇਖ ਲਓ ਜੀ।
ਇੱਕ ਇਹ ਪਰਪਲ ਕਲਰ ਹੈ ਲਾਈਨਾਂ ਵਾਲਾ। ਇਹਨਾਂ ਦਾ ਸਾਰਿਆਂ ਦਾ ਰੇਟ ਪੰਜ ਸੌ ਪੰਜਾਹ ਹੈ ਜੀ। ਇੱਕ ਪੀਸ ਤੇ ਪੰਜਾਹ ਰੁਪਏ ਸ਼ਿਪਿੰਗ, ਦੋ ਤੇ ਸੱਤਰ, ਤਿੰਨਾਂ ਤੇ ਫ੍ਰੀ ਸ਼ਿਪਿੰਗ। ਠੀਕ ਹੈ, ਜਿਹੜਾ ਜੱਚ ਰਿਹਾ ਸਕਰੀਨਸ਼ਾਟ ਲੈ ਕੇ WhatsApp number ਤੇ ਹੀ ਭੇਜਣਾ ਹੈ ਤੁਸੀਂ ਆਪਣੇ। ਇਹਦੇ ਵਿੱਚ ਪਰਪਲ ਵੀ ਮਿਲ ਜੂਗਾ ਜੀ। ਆ ਲਓ, ਇੱਕ ਤੁਹਾਨੂੰ ਆਫ ਵਾਈਟ ਵੀ ਮਿਲ ਜੂਗਾ। ਠੀਕ ਹੈ ਜੀ, ਇਹ ਵਾਲੇ ਹੋ ਗਏ ਆਪਣੇ ਪੰਜ ਸੌ ਪੰਜਾਹ ਵਾਲੇ ਸੂਟ। ਬਸ ਇੰਨੇ ਹੀ ਬਚੇ ਆ ਜੀ ਕੱਲ ਵਾਲਿਆਂ ਚੋਂ। ਠੀਕ ਹੈ, ਹੁਣ ਜਿਹੜੇ ਆਪਾਂ ਨੇ ਕੱਲ ਇੱਕ ਛੇ ਸੌ ਵਿੱਚ ਵੀ ਪਾਏ ਸੀ ਸਟੋਲ ਵਾਲੇ, ਇਹਨਾਂ ਦੇ ਨਾਲ ਬਸ ਸਟੋਲ ਹੈ। ਕੱਪੜਾ ਅਲਪਾਈਨ ਹੀ ਆ, ਉਹੀ ਜਿਹੜਾ ਫੈਬਰਿਕ ਉਹ ਹੈ, ਘੱਟ ਠੰਡ ਦੇ ਹਿਸਾਬ ਦਾ। ਆ ਦੇਖੋ, ਇਹ ਸਲਵਾਰ, ਇਹ ਸਟੋਲ, ਇਹ ਛੇ ਸੌ ਦੀ ਰੇਂਜ ਸੀ ਜੀ। ਇੱਕ ਇਹ, ਇੱਕ ਇਹ ਗ੍ਰੀਨ ਹੈ ਇਹਦੇ ਵਿੱਚ। ਆ ਲਓ ਜੀ, ਜਿਹੜੇ ਥੋੜੇ ਕੋਸਟਲੀ ਸੂਟ ਹੁੰਦੇ ਆ ਉਹ ਆਪਣੇ ਸਵੀਟੀ ਕਲੈਕਸ਼ਨ ਤੇ ਪਾਉਂਦੇ ਆ ਜੀ ਆਪਾਂ। ਇਹ ਥੋੜੇ ਰੋਜ਼ ਰੂਟੀਨ ਚ, ਡੇਲੀ ਰੂਟੀਨ ਦੇ ਪਾਣ ਦੇ ਪਾਉਂਦੇ ਆ ਇੱਧਰ Sweety Boutique ਤੇ। ਲਓ ਜੀ, ਇੱਕ ਲਾਸਟ ਪੀਸ ਤੁਹਾਨੂੰ ਇਹ ਦਿਖਾ ਰਹੇ ਹਾਂ। ਠੀਕ ਹੈ, ਇਹ ਅਵੇਲੇਬਲ ਹੈ ਆਪਣੇ ਕੋਲ orange colour ਦਾ। ਜਿਹੜਾ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਭੇਜਣਾ ਹੈ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਦੇਣਾ ਆ ਤੇ ਇਸੇ ਤਰ੍ਹਾਂ ਜੁੜੇ ਰਹਿਣਾ ਆਪਣੇ ਨਾਲ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.